ਸਾਰੀ ਸਾਧ ਸੰਗਤ, ਤੁਹਾਡੇ ਇਸ ਇਲਾਕੇ ਦੇ ਹਲਕੇ ਦੇ ਸੇਵਾਦਾਰ ਡਾਕਟਰ ਦਲਬੀਰ ਸਿੰਘ ਜੀ, ਟਿੱਕਾ ਜੀ ਪ੍ਰਧਾਨ ਸਾਹਿਬ, ਮੋਨੂ ਜੀ, ਸਾਹਿਬ ਸੁਰਿੰਦਰ ਸਿੰਘ ਜੀ, ਹੈਪੀ ਜੀ ਜਿਹੜੇ ਸਟੇਜ ਚਲਾ ਰਹੇ ਆ, ਤੇ ਸਾਰੇ ਵਿੰਗਾਂ ਦੇ, ਐਸਸੀ ਵਿੰਗ ਦੇ, ਬੀਸੀ ਵਿੰਗ ਦੇ, ਯੂਥ ਵਿੰਗ ਦੇ।
ਜੋ ਕੋਈ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਸ਼੍ਰੋਮਣੀ ਅਕਾਲੀ ਜਥਾ ਅੰਮ੍ਰਿਤਸਰ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਜੀ ਟਿੱਕਾ ਸਾਹਿਬ, ਉਹਨਾਂ ਦੇ ਨਾਲ ਸੁਸ਼ੋਭਿਤ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਕਿਰਨਪ੍ਰੀਤ ਸਿੰਘ ਜੀ।
ਫਿਊਚਰ ਆ ਜਦੋਂ ਆਪਣਾ ਸਿਕਿਉਰ ਹੋ ਜਾਂਦਾ ਹੈ ਤੇ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਾ ਉਹ ਤੋਂ ਫਾਰਗ ਹੋ ਸਕਦੇ ਹਾਂ। ਅੱਜ ਸਮੇਂ ਦੀ ਲੋੜ ਮੁਤਾਬਕ ਵੱਡੇ ਵੱਡੇ ਫੋਰਨ ਕੰਟਰੀ ਦੇ ਵਿੱਚ ਵੀ ਲੋਕ ਜਿਹੜਾ ਰਿਵਰਸ ਕਰਦੇ ਪਏ ਨੇ। ਆਪਾਂ ਜਿੰਨੀਆਂ ਮਰਜ਼ੀ ਐਡਵਾਂਸ ਹੋ ਜਾਈਏ, ਪਰ ਆਪਣਾ ਜਿਹੜਾ ਪਿਛੋਕੜ ਹੈ, ਆਪਣੀ ਜਿਹੜੀ ਹੋਂਦ ਹੈ, ਉਹਨੂੰ ਨਹੀਂ ਬੰਦੇ ਨੂੰ ਭੁੱਲਣਾ ਚਾਹੀਦਾ। ਅੱਜ ਪੰਜਾਬ ਨੂੰ ਕਿਸੇ ਸਮੇਂ ਬਹੁਤ ਹੀ ਮਾਨ
ਡਾਕਟਰ ਅਵਤਾਰ ਸਿੰਘ ਜੀ ਅਮਨਦੀਪ ਹਸਪੀਟਲ ਵਾਲੇ, ਇਹ ਪ੍ਰਾਈਜ਼ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ। ਬੇਟੇ, ਪ੍ਰਾਈਜ਼ ਲੈ ਕੇ ਥੱਲੇ ਜਾਈਏ, ਸ਼ਾਬਾਸ਼। ਸੋਰੀ ਸਰ, ਬੱਚੇ ਜ਼ਿਆਦਾ ਹੈ, ਬੱਚੇ ਬਹੁਤ ਜ਼ਿਆਦਾ ਸਰ, ਪੰਜਾਹ ਬੱਚੇ ਨੇ। ਬੇਟੇ, ਬੈਠਦੇ ਜਾਓ, ਬੈਠਦੇ ਜਾਓ, ਬਹਿ ਜਾਓ, ਬੈਠ ਜਾਓ, ਪ੍ਰਾਈਜ਼ ਲੈ ਜਾਓ ਬੱਚੇ ਸਾਰੇ, ਕੋਈ ਰਹਿ ਨਾ ਜਾਵੇ। ਇਹ ਉਹ ਬੱਚੇ ਨੇ ਜਿਨ੍ਹਾਂ ਨੇ ਸਾਡੇ ਮਾਨਯੋਗ ਮਹਿਮਾਨਾਂ ਦੇ ਆਉਣ ਤੋਂ ਪਹਿਲਾਂ ਸਟੇਜਾਂ ਤੇ ਬਹੁਤ ਧਮਾਲਾਂ ਪਾਈਆਂ। ਬੇਟੇ, ਪ੍ਰਾਈਜ਼ ਲਈ ਜਾਓ ਔਰ ਫੋਟੋਆਂ ਖਿੱਚਦੇ ਜਾਓ। ਸਤਿ ਸ੍ਰੀ ਅਕਾਲ।
ਇੱਕ ਮਿੰਟ, ਟਿੱਕਾ ਪ੍ਰਧਾਨ ਜੀ ਦੀ ਐਡਵੋਕੇਟ ਸਾਹਿਬ, ਸਾਡੇ ਮੋਨੂ ਜੀ, ਉਹ ਯੂਥ ਵਿੰਗ ਦੇ ਪ੍ਰਧਾਨ ਐਡਵੋਕੇਟ ਸਾਹਿਬ।